ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸੰਗਰੂਰ ਤੋਂ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਧੂਰੀ ਵਿੱਚ ਬਿਨਾਂ ਲਾਇਸੈਂਸ ਇੱਕ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀ। ਪੰਜਾਬ ਪੁਲਿਸ ਅਤੇ ਸਿਹਤ ਵਿਭਾਗ ਦੀ ਟੀਮ ਵੱਲੋਂ ਸਾਂਝੇ ਤੌਰ ਤੇ ਅੱਜ ਰੇਡ ਕਰਕੇ ਉਸ ਨੂੰ ਸੀਲ ਕੀਤਾ ਗਿਆ। ਉੱਥੇ ਮੌਜੂਦ 18 ਮਰੀਜ਼ਾਂ ਨੂੰ ਵੀ ਉੱਥੋਂ ਰਿਹਾ ਕਰਵਾਇਆ ਗਿਆ। ਦੱਸ ਦਈਏ ਕਿ ਧੂਰੀ ਵਿੱਚ ਬਿਨਾਂ ਲਾਇਸੈਂਸ ਤੋਂ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਤੇ ਅੱਜ ਪੁਲਿਸ ਅਤੇ ਸਿਹਤ ਵਿਭਾਗ ਦੀ ਟੀਮ ਵੱਲੋਂ ਸਾਂਝੀ ਰੇਡ ਕੀਤੀ ਗਈ। ਇਸ ਕੇਂਦਰ ਵਿੱਚ 18 ਮਰੀਜ਼ ਦਾਖਲ ਸਨ। ਇਹ ਸੈਂਟਰ ਬਿਨਾਂ ਲਾਇਸੈਂਸ ਤੋਂ ਚੱਲ ਰਿਹਾ ਸੀ। ਜਾਂਚ ਤੋਂ ਬਾਅਦ ਪੁਲਿਸ ਅਤੇ ਡਾਕਟਰਾਂ ਦੀ ਟੀਮ ਵੱਲੋਂ ਇਸ ਨੂੰ ਸੀਲ ਕਰ ਦਿੱਤਾ ਗਿਆ। ਦੱਸ ਦਈਏ ਕਿ 2 ਸਾਲ ਪਹਿਲਾਂ ਜ਼ਿਲ੍ਹਾ ਸੰਗਰੂਰ ਦੇ ਧੂਰੀ ਵਿੱਚ ਮੌਜੂਦ ਇਹ ਨਸ਼ਾ ਛੁਡਾਊ ਕੇਂਦਰ ਨੂੰ ਪੁਲਿਸ ਵੱਲੋਂ ਸੀਲ ਕੀਤਾ ਗਿਆ ਸੀ, ਪਰ ਇਸ ਨੂੰ ਦੁਬਾਰਾ ਨਜਾਇਜ਼ ਤਰੀਕੇ ਦੇ ਨਾਲ ਬਿਨਾਂ ਲਾਇਸੈਂਸ ਚਲਾਇਆ ਜਾ ਰਿਹਾ ਸੀ। ਸੂਚਨਾ ਮਿਲਣ ਤੇ ਪੰਜਾਬ ਹਿਊਮਨ ਰਾਈਟਸ ਵੱਲੋਂ ਜ਼ਿਲ੍ਹਾ ਸੰਗਰੂਰ ਨੂੰ ਦਿੱਤੀ ਗਈ ਸ਼ਿਕਾਇਤ ਦੇ ਆਧਾਰ ਤੇ ਧੂਰੀ ਵਿੱਚ ਨਜਾਇਜ਼ ਤੌਰ ਤੇ ਬਿਨਾਂ ਲਾਇਸੈਂਸ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਉੱਤੇ ਪੁਲਿਸ ਅਤੇ ਸਿਹਤ ਵਿਭਾਗ ਵੱਲੋਂ ਰੇਡ ਕੀਤੀ ਗਈ। ਇਸ ਦੌਰਾਨ 18 ਮਰੀਜ਼ਾਂ ਨੂੰ ਇਸ ਨਸ਼ਾ ਛੁਡਾਊ ਕੇਂਦਰ ਤੋਂ ਰਿਹਾ ਕਰਵਾਇਆ ਗਿਆ, ਜਿਨ੍ਹਾਂ ਨੂੰ ਉਹਨਾਂ ਦੇ ਮਾਪਿਆਂ ਦੇ ਹਵਾਲੇ ਕੀਤਾ ਗਿਆ। ਇਹਨਾਂ ਵਿੱਚੋਂ ਕੁਝ ਨੂੰ ਸਰਕਾਰੀ ਨਸ਼ਾ ਛੁਡਾਊ ਕੇਂਦਰ ਵਿੱਚ ਸ਼ਿਫਟ ਕੀਤਾ ਗਿਆ, ਜਿੱਥੇ ਇਹਨਾਂ ਦਾ ਹੁਣ ਇਲਾਜ ਕੀਤਾ ਜਾਵੇਗਾ। ਪੁਲਿਸ ਵੱਲੋਂ ਮੌਕੇ ਤੇ ਬਣਦੀ ਕਾਰਵਾਈ ਕਰਦੇ ਹੋਏ ਨਸ਼ਾ ਛੁਡਾਊ ਕੇਂਦਰ ਨੂੰ, ਜੋ ਨਜਾਇਜ਼ ਤੌਰ ਤੇ ਚੱਲ ਰਿਹਾ ਸੀਗਾ, ਉਸ ਨੂੰ ਸੀਲ ਕਰ ਦਿੱਤਾ ਗਿਆ।
ਇਹ ਜੀ ਸਾਨੂੰ ਕੰਪਲੇਂਟ ਆਈ ਸੀ Punjab Human Right Service Commission ਵੱਲੋਂ, ਡੀਸੀ ਸਾਹਿਬ ਨੂੰ ਮਾਰਕ ਹੋਈ ਸੀ। ਉਹਦੇ ਵਿੱਚ ਇਹ ਸੀ ਕਿ ਸੈਂਟਰ ਜਿਹੜਾ ਹੈਗਾ 2023 ਦਾ ਬੰਦ ਹੈ। ਉਸ ਤੋਂ ਬਾਅਦ ਇਲੀਗਲੀ ਇਹ ਪੇਸ਼ੈਂਟਾਂ ਨੂੰ ਇੱਥੇ ਐਡਮਿਟ ਕਰਦੇ ਨੇ ਤੇ ਜਿਹਦੇ ਵਿੱਚ ਮਰੀਜ਼ਾਂ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ। ਤੇ ਡੀਸੀ ਸਾਹਿਬ ਕੰਨੀ ਅੱਗੇ ਮਾਰਕ ਹੋ ਕੇ ਕਮੇਟੀ ਬਣੀ ਹੈ, ਜਿਸ ਦੇ ਵਿੱਚ ਤਹਿਸੀਲਦਾਰ ਸਾਹਿਬ ਸੀਗੇ ਸਾਡੇ, ਐਸਐਚਓ ਸਾਹਿਬ ਸੀਗੇ, ਮੈਂ ਐਜ਼ ਅ ਸਾਈਕੈਟ੍ਰਿਸਟ ਸੀਗਾ, ਡਰੱਗ ਇੰਸਪੈਕਟਰ ਸੀਗੇ ਸਾਡੇ, ਤੇ ਉਹਨਾਂ ਵੱਲੋਂ ਕਮੇਟੀ ਬਣਾ ਕੇ ਅਸੀਂ ਅੱਜ ਇੱਥੇ ਰੇਡ ਕਰਨ ਆਏ ਹਾਂ, ਜਿੱਥੇ ਇੱਥੇ ਆ ਕੇ ਦੇਖਣ ਨੂੰ ਮਿਲਿਆ ਸਾਨੂੰ 18 ਪੇਸ਼ੈਂਟ ਜਿਹੜੇ ਸੀਗੇ ਉਹ ਦਾਖਲ ਕੀਤੇ ਗਏ ਸੀ ਤੇ ਉਹਨਾਂ ਸਾਰਿਆਂ ਦੇ ਮਰੀਜ਼ਾਂ ਦੇ ਘਰਦਿਆਂ ਨੂੰ ਫੋਨ ਕਰਕੇ ਅਸੀਂ ਬੁਲਾਇਆ ਤੇ ਜਿਨ੍ਹਾਂ ਵਿੱਚੋਂ ਤਕਰੀਬਨ 10 ਤੋਂ 12 ਪੇਸ਼ੈਂਟ ਜਿਹੜੇ ਹੈਗੇ ਨੇ ਆਪਣੀ ਮਰਜ਼ੀ ਨਾਲ ਘਰੇ ਲੈ ਗਏ ਨੇ ਤੇ ਬਾਕੀਆਂ ਨੂੰ ਅਸੀਂ ਆਪਣਾ ਸਰਕਾਰੀ ਸੈਂਟਰ ਹੈ ਘਰ ਦਾ, ਉੱਥੇ ਇੱਕ ਵਾਰੀ ਐਡਮਿਟ ਕਰ ਰਹੇ ਹਾਂ।
ਹਾਂਜੀ, ਗੁਰੂ ਕਿਰਪਾ ਸਫਾ ਫਾਊਂਡੇਸ਼ਨ ਨਾਮ ਦਾ ਇੱਕ ਇਹ ਡੀ ਐਡਿਕਸ਼ਨ ਸੈਂਟਰ ਸੀਗਾ ਧੂਰੀ ਵਿਖੇ, ਜਿਹੜਾ ਕਿ ਪਿਛਲੇ 2 ਸਾਲ ਪਹਿਲਾਂ ਕਰੀਬ ਇਹਨੂੰ ਸੀਲ ਕੀਤਾ ਗਿਆ ਸੀ ਹੈਲਥ ਡਿਪਾਰਟਮੈਂਟ ਵੱਲੋਂ। ਤਾਂ ਜਿਹੜਾ ਅੱਜ ਦੁਬਾਰਾ ਫਿਰ ਤੋਂ ਜਦੋਂ ਇਹਦੀ ਸ਼ਿਕਾਇਤ ਆਈ ਸੀ ਸਾਹਮਣੇ, ਤਾਂ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ। ਕਮੇਟੀ ਦੇ ਵਿੱਚ ਇੱਕ ਸਾਈਕੈਟਰਿਸਟ ਸੀਗੇ, ਇੱਕ ਆਪਣੇ ਐਸਐਮਓ ਸਾਹਿਬ ਸੀਗੇ, ਇੱਕ ਤਹਿਸੀਲਦਾਰ ਸਾਹਿਬ, ਐਸਐਚਓ ਸਿਟੀ ਮੈਂ ਖੁਦ, ਤੇ ਇਸ ਤੋਂ ਇਲਾਵਾ ਡੀਐਸਐਸਓ, ਤੇ ਇਦਾਂ ਕਰਕੇ ਅਸੀਂ ਪੰਜ ਛੇ ਜਿਹੜੇ ਅਧਿਕਾਰੀ ਸੀ ਜਿਹੜੇ ਇੱਕ ਕਮੇਟੀ ਦੇ ਵਿੱਚ ਸ਼ਾਮਲ ਸੀਗੇ। ਤਾਂ ਅਸੀਂ ਇੱਕ ਜੁਆਇੰਟ ਇੱਕ ਅੱਜ ਰੇਡ ਕੀਤੀ ਹੈ। ਰੇਡ ਦੇ ਵਿੱਚ ਪਾਇਆ ਗਿਆ ਕਿ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਹੈ, ਇਹ ਸਾਰਾ ਇਹਨਾਂ ਦਾ ਲਾਇਸੈਂਸ ਵਗੈਰਾ ਚੈੱਕ ਕੀਤਾ ਗਿਆ, ਜਿਹੜਾ ਕਿ ਬਿਲਕੁਲ ਲਾਇਸੈਂਸ ਹੈ ਨਹੀਂ ਸੀਗਾ। ਤੇ ਜਿਸ ਕਰਕੇ ਅੱਜ ਦੁਬਾਰਾ ਜਿਹੜੇ ਇੱਥੇ ਪੇਸ਼ੈਂਟ ਸੀਗੇ, 18 ਦੇ ਕਰੀਬ ਉਹ ਸੀਗੇ ਇੱਥੇ ਰਹਿ ਰਹੇ, ਉਹਨਾਂ ਦੇ ਪੇਰੈਂਟ ਨੂੰ ਬੁਲਾ ਕੇ ਕੁਛ ਤਾਂ ਉਹਨਾਂ ਦੇ ਪੇਰੈਂਟ ਸੀ ਉਹਨਾਂ ਆਪਣੇ ਨਾਲ ਲੈ ਗਏ ਬੱਚਿਆਂ ਨੂੰ, ਤੇ ਕੁਛ ਜਿਹੜੇ ਪੰਜ ਚਾਰ ਇੱਥੇ ਰਹਿ ਗਏ ਜਿਹਨਾਂ ਦੇ ਪੇਰੈਂਟ ਦਾ ਤਾਲਮੇਲ ਨਹੀਂ ਹੋ ਸਕਿਆ ਜਾਂ ਕਿਸੇ ਕਾਰਨ ਨਹੀਂ ਆ ਸਕੇ, ਤਾਂ ਇਹਨਾਂ ਨੂੰ ਅੱਜ ਡਾਕਟਰ ਸਾਹਿਬ ਜਿਵੇਂ ਦੱਸਿਆ ਤੁਹਾਨੂੰ ਕਿ ਉਹਨਾਂ ਨੂੰ ਘਾਬਦਾਂ ਵਿਖੇ ਡੀ ਐਡਿਕਸ਼ਨ ਸੈਂਟਰ ਜਿਹੜਾ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਉੱਥੇ ਸ਼ਿਫਟ ਕੀਤਾ ਜਾਊਗਾ।
ਕੋਈ ਪ੍ਰਤੀਬੰਧਿਤ ਦਵਾਈ ਤਾਂ ਨਹੀਂ ਉਰੋਂ ਮਿਲੀ ਹੈਗੀ ਜੀ?
ਨਹੀਂ, ਡਰੱਗ ਇੰਸਪੈਕਟਰ ਸਾਡੇ ਨਾਲ ਹੀ ਸੀਗੇ। ਕੋਈ ਇੱਦਾਂ ਦੀ ਮੈਡੀਸਨ ਅਜੇ ਕੋਈ ਨਹੀਂ ਮਿਲੀ ਉਹਨਾਂ, ਬਾਕੀ ਉਹ ਆਪਣੀ ਰਿਪੋਰਟ ਦੇਣਗੇ। ਫਿਲਹਾਲ ਜੋ ਮੈਡੀਸਨ ਉਹਨਾਂ ਚੈੱਕ ਕੀਤੇ, ਕੁਛ ਕੁ ਗੋਲੀਆਂ ਮਿਲੀਆਂ ਨੇਗੀਆਂ, ਉਹ ਜਿਹੜੀਆਂ ਉਹ ਚੈੱਕ ਕਰ ਰਹੇ ਨੇਗੇ, ਉਹ ਤੁਹਾਨੂੰ ਖੁਦ ਉਹ ਆਪਣੀ ਰਿਪੋਰਟ ਦੇ ਵਿੱਚ ਤੁਹਾਨੂੰ ਸਾਹਮਣੇ ਲਿਆ ਕੇ ਦੱਸਣਗੇ।
ਹੁਣ ਸੀਲ ਕੀਤਾ ਗਿਆ?
ਹਾਂਜੀ, ਬਿਲਕੁਲ ਤੁਹਾਡੇ ਸਾਹਮਣੇ ਦੇਖੋ ਸੀਲ ਕੀਤਾ ਜਾ ਰਿਹਾ ਇਹਨੂੰ, ਤੇ ਬਾਕੀ ਜਿਹੜੇ ਬੱਚੇ ਨੇ ਉਹ ਬਾਹਰ ਕੱਢ ਕੇ ਜਿਹੜਾ ਇਹ ਵਾਲਾ ਐਂਟਰੀ ਹੈਗੀ ਇੱਥੋਂ ਵੀ ਸੀਲ ਕੀਤੀ ਜਾਊਗੀ।
ਸਰ, ਜਿਹੜੇ ਅਸੀਂ 18 ਬੱਚੇ ਛੁਡਾਏ ਨੇ, ਕਿ ਉਹਨਾਂ ਦਾ ਕੋਈ ਕੁੱਟਮਾਰ ਦਾ ਮਾਮਲਾ ਤੁਹਾਡੇ ਸਾਹਮਣੇ ਆਇਆ?
ਨਹੀਂ, ਫਿਲਹਾਲ ਕੋਈ ਸਾਹਮਣੇ ਨਹੀਂ ਆਇਆ, ਕਿਉਂਕਿ ਜਿਵੇਂ ਸਾਰੇ ਬੱਚਿਆਂ ਨਾਲ ਅਸੀਂ ਗੱਲਬਾਤ ਤਾਂ ਕੀਤੀ ਹੈ, ਫਿਰ ਵੀ ਡਾਕਟਰ ਸਾਹਿਬ ਦੀ ਟੀਮ ਨਾਲ ਹੈ, ਉਹ ਮੈਡੀਕਲ ਐਗਜ਼ਾਮੀਨੇਸ਼ਨ ਦੇ ਵਿੱਚ ਸਾਰੀ ਗੱਲਾਂ ਸਾਹਮਣੇ ਆਉਣਗੀਆਂ।
ਲੋਕਾਂ ਨੂੰ ਕੀ ਸੁਚੇਤ ਕਰਨਾ ਚਾਹੁੰਦੇ ਹੋ ਸਰ?
ਦੇਖੋ, ਲੋਕਾਂ ਨੂੰ ਸੁਚੇਤ ਇਹੀ ਹੈ ਵੀ ਆਪਾਂ ਅਗਰ ਟ੍ਰੀਟਮੈਂਟ ਕਰਾਉਣਾ ਵੀ ਹੈ ਤਾਂ ਪਹਿਲਾਂ ਆਪਾਂ ਨੂੰ ਜਾਂਚ ਪੜਤਾਲ ਕਰ ਲੈਣੀ ਚਾਹੀਦੀ ਹੈ ਕਿ ਇਹ ਗਵਰਨਮੈਂਟ ਵੱਲੋਂ ਮਨਜ਼ੂਰਸ਼ੁਦਾ ਹੈ ਜਾਂ ਨਹੀਂ ਹੈ, ਤਾਂ ਕਿ ਕਿਉਂਕਿ ਉੱਥੇ ਇੱਦਾਂ ਦੀ ਪਾਲਿਸੀ ਦੇ ਵਿੱਚ ਇੱਕ ਇੱਥੇ ਸਾਈਕੈਟ੍ਰਿਸਟ ਡਾਕਟਰ ਵੀ ਇੱਥੇ ਹੋਣਾ ਚਾਹੀਦਾ ਸੀਗਾ, ਜਿਹੜਾ ਕਿ ਅੱਜ ਇੱਥੇ ਆਇਆ ਤਾਂ ਇੱਥੇ ਨਹੀਂ ਸੀਗਾ। ਇਸ ਕਰਕੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਨਹੀਂ ਛੱਡਣਾ ਚਾਹੀਦਾ ਜਿੱਥੇ ਕਿ ਉਹਨਾਂ ਨੂੰ ਆਪਾਂ ਸੁਧਾਰਨਾ ਚਾਹੁੰਦੇ ਹਾਂ ਕਿ ਉਹ ਸੁਧਰਨ ਦੀ ਬਜਾਏ ਹੋਰ ਵਿਗੜ ਜਾਣ। ਸੋ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਹੈ ਕਿ ਆਪਣਾ ਦੇਖ ਕੇ ਸਾਰਾ ਕੁਝ ਆਪਣਾ ਬੱਚਿਆਂ ਨੂੰ ਇੱਦਾਂ ਟ੍ਰੀਟਮੈਂਟ ਕਰਾਉਣਾ।